ਸਭਾ ਬੜਾ ਰੂਰਲ ਹਲਕਾ ਏ। ਉਸ ਵੇਲੇ ਜਿਹੜੀ ਪਾ ਲੋਕ ਸਭਾ ਦੇ ਵਿੱਚ ਇਲੈਕਸ਼ਨ ਆ, ਤਕਰੀਬਨ ਸਾਨੂੰ ਨੌ ਹਜ਼ਾਰ ਵੋਟ ਆ ਜਿਹੜੀ ਉੱਥੇ ਪਈ ਆ, ਤੇ ਇੱਕ ਨਵੀਂ ਪਾਰਟੀ ਸੀ, ਉਹਨਾਂ ਨੇ ਉਸ ਵੇਲੇ ਉਹਨਾਂ ਨੂੰ ਵੋਟ ਉਹ ਜਿੱਤੇ ਸੀ। ਪਰ ਜਿਹੜਾ ਸਾਡਾ ਸੰਧੂ ਸਾਹਿਬ ਸਾਡੇ ਕੈਂਡੀਡੇਟ ਨੇ ਇਸ ਵਾਰ ਬੀਜੇਪੀ ਦੇ, ਇੱਕ ਤਾਂ ਉਹਨਾਂ ਨੂੰ ਬਹੁਤ ਟਾਈਮਲੀ ਟਿਕਟ ਦਿੱਤਾ ਗਿਆ, ਲੁਧਿਆਣੇ ਵਾਂਗੂ ਨਹੀਂ ਵੀ ਦਸ ਬਾਰਾਂ ਦਿਨ ਪਹਿਲਾਂ ਉਹ ਸਾਤੋਂ ਕਮੀ ਰਹਿ ਗਈ, ਬੜਾ ਟਾਈਮਲੀ ਉਹਨਾਂ ਨੂੰ ਟਿਕਟ ਦਿੱਤਾ ਗਿਆ ਤੇ ਅਸੀਂ ਉੱਥੇ ਬਹੁਤ ਵਧੀਆ ਤਰੀਕੇ ਨਾਲ ਇਲੈਕਸ਼ਨ ਲੜਾਂਗੇ ਤੇ ਬੜੀ ਵੱਡੀ ਫਾਈਟ ਆ ਜਿਹੜੀ ਉੱਥੇ ਇਲੈਕਸ਼ਨ 'ਚ ਤੁਹਾਨੂੰ ਦੇਖਣ ਨੂੰ ਮਿਲੇਗੀ। ਉਹ ਪਾਰਟੀਆਂ ਸਾਰੀਆਂ ਨੇ ਕੈਂਡੀਡੇਟ ਡਿਕਲੇਅਰ ਕੀਤੇ, ਪਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਉਣਾ, ਰੂਰਲ ਦੀ ਵਿੱਚ ਇਹ ਰੂਰਲ 'ਚ ਇਹ ਪਹਿਲੀ ਵਾਰ ਵਿਧਾਨ ਸਭਾ ਤੋਂ ਬਾਅਦ ਇਹ ਇਲੈਕਸ਼ਨ ਹੋਊਗੀ ਜਿਹੜੀ ਕਿ ਮਾਝੇ ਦੀ ਇਲੈਕਸ਼ਨ ਆ, ਤੇ ਮੈਂ ਤੁਹਾਨੂੰ ਇੰਨਾ ਕਹਿ ਸਕਦਾ ਵੀ ਇਹ ਇਲੈਕਸ਼ਨ ਬਹੁਤ ਫਸਮੀ ਤੇ ਬੀਜੇਪੀ ਕਿਉਂਕਿ ਪਹਿਲੀ ਪਹਿਲੀ ਵਾਰ ਸਭ 'ਚ ਇਲੈਕਸ਼ਨਾਂ ਲੜ ਰਹੀ ਆ, ਤੇ ਸਾਡੇ ਲਈ ਤਾਂ ਹਰ ਇਲੈਕਸ਼ਨ ਇੰਨਾ ਮੈਂ ਕਹਿ ਸਕਦਾ ਵੀ ਅਸੀਂ ਇਹ ਇਲੈਕਸ਼ਨ ਦੇ ਵਿੱਚ ਬੇਮਿਸਾਲ ਜਿਹੜਾ ਬੀਜੇਪੀ ਦਾ ਪ੍ਰਦਰਸ਼ਨ ਹੋਊਗਾ, ਇਹ ਮੈਂ ਜ਼ਿੰਮੇਵਾਰੀ ਨਾਲ ਗਰੰਟੀ ਨਾਲ ਮੈਂ ਕਹਿ ਸਕਦਾ। ਤੇ ਸਾਰੀ ਇਲੈਕਸ਼ਨ 'ਚ ਜਾ ਕੇ ਆ ਸ਼ੁਰੂ ਹੋ ਜਾਊਗੀ, ਸਾਰੀ ਇਲੈਕਸ਼ਨ ਉੱਥੇ ਜਾ ਕੇ ਬੈਠਾਂਗੇ, ਡੇਰੇ ਲਾਵਾਂਗੇ ਉੱਥੇ ਸਾਡੀ ਸਾਰੀ ਪਾਰਟੀ, ਤੇ ਪੂਰੀ ਜ਼ੋਰ ਨਾਲ ਜਿੰਨੀ ਸਾਤੋਂ ਵਾਹ ਲੱਗੂਗੀ ਅਸੀਂ ਲੋਕਾਂ ਨੂੰ ਕਨਵਿੰਸ ਕਰਾਂਗੇ, ਲੋਕਾਂ ਨੂੰ ਬੀਜੇਪੀ ਲਈ ਵੀ ਕੀ ਕੁਝ ਹੋ ਰਿਹਾ ਬਾਕੀ ਸੂਬਿਆਂ 'ਚ, ਦੇਖੋ ਕਿਵੇਂ ਤਰੱਕੀ ਹੋ ਰਹੀ ਆ। ਜੇ ਇਹ ਤਰੱਕੀ ਆਪਣੇ ਕੋਲ ਲਿਆਉਣੀ ਆ ਤੇ ਵਿਧਾਨ ਸਭਾ ਤੋਂ ਪਹਿਲਾਂ ਇੱਕ ਨਮੂਨਾ ਹੈ ਜਿਹੜਾ ਮੈਂ ਬਾਰ-ਬਾਰ ਇਹ ਲੁਧਿਆਣੇ ਵੀ ਕਿਹਾ ਸੀ, ਤਰਨ ਤਾਰਨ ਵਾਲੇ ਜੇ ਭਰੋਸਾ ਕਰਨਗੇ ਤੇ ਇਹ ਜੇ ਸਾਡਾ ਐਮਐਲਏ ਜਿੱਤੇਗਾ, ਅਸੀਂ ਸਾਰਾ ਕੁਝ ਸੈਂਟਰ ਦਾ ਇੱਕ ਵਾਰ ਸਤਾਈ ਤੋਂ ਪਹਿਲਾਂ ਦਿਖਾ ਦਾਂਗੇ, ਤਰਨ ਤਾਰਨ ਇੱਕ ਮਾਡਲ ਬਣਾ ਦਾਂਗੇ ਵੀ ਹਰ ਚੀਜ਼ ਦਾ, ਹਰ ਮਹਿਕਮੇ ਦਾ ਕੀ ਬਾਕੀ ਸੂਬਿਆਂ ਵਿੱਚ ਹੋ ਰਿਹਾ, ਉਹ ਤਰਨ ਤਾਰਨ ਇੱਕ ਮਾਡਲ ਲੋਕਾਂ ਨੂੰ ਬਣਾ ਕੇ ਦੇਵਾਂਗੇ। ਤੇ ਜਿਹੜਾ ਉਹ ਸਤਾਈ 'ਚ ਉਹ ਸਤਾਈ ਤੋਂ ਪਹਿਲਾਂ ਇਹ ਟ੍ਰੇਲਰ ਦੇਖ ਲੈਣ, ਅੱਗੇ ਲੋਕਾਂ ਦੇ ਹੱਥ ਆ, ਅਸੀਂ ਤਾਂ ਲੋਕਾਂ ਨੂੰ ਹੱਥ ਜੋੜ ਕੇ ਵੋਟ। ਔਰ ਦੂਜੇ ਪਾਸੇ ਇੱਕ ਪਾਰਟੀ ਆ ਜਿਹੜੀ ਲੱਗੀ ਆ ਵੋਟ ਚੋਰੀ ਦੀ ਗੱਲ ਕਰ ਰਹੀ ਆ, ਉਹ ਦਸਤਖਤ ਕਰਵਾ ਰਹੇ ਆ। ਮੈਂ ਹੈਰਾਨ ਹੋ ਗਿਆ, ਸਹੀ ਕਾਂਗਰਸੀਆਂ ਨੇ ਆ ਕੇ ਗੱਲ ਇਹ ਕੀਤੀ ਵੀ ਜੀ ਇਹ ਸਾਨੂੰ ਕਹਿ ਰਹੇ ਆ ਹਰ ਵਿਧਾਨ ਸਭਾ ਚੋਂ ਦਸ ਹਜ਼ਾਰ ਫਾਰਮ ਭਰੋ, ਦਸ ਹਜ਼ਾਰ ਫਾਰਮ ਭਰੋ। ਅਸੀਂ ਜਿਹਦੇ ਕੋਲ ਜਾਂਦੇ ਆ ਉਹ ਕਹਿੰਦੇ ਜਨਾਬ ਐਮਪੀ ਤਾਂ ਤੁਹਾਡੇ ਆ ਜਿੰਨੇ। ਇਹ ਗੱਲ ਮੈਂ ਕਹਿਣੀ ਚਾਹੁੰਦਾ ਤੁਹਾਡੇ ਰਾਹੀਂ, ਪੰਜਾਬ ਦੇ ਵਿੱਚ ਮੰਨ ਲਓ ਵੋਟ ਚੋਰੀ ਹੋਈ ਆ, ਉਹ ਵੋਟ ਚੋਰੀ ਕਿਹਦੇ ਹੱਕ 'ਚ ਹੋਈ ਆ?
ਇਹਨਾਂ ਦੇ ਪਾਰਟੀ ਦੇ ਕੈਂਡੀਡੇਟ ਲੁਧਿਆਣੇ ਤੋਂ ਲਾ ਲਓ, ਪ੍ਰਧਾਨ ਨੇ ਆਪ ਰਾਜਾ ਵੜਿੰਗ ਸਾਹਿਬ ਉਹ ਨੇ, ਨਾਲ ਲਾ ਲਓ ਚਰਨਜੀਤ ਚੰਨੀ ਜਿਹੜੇ ਸਭ ਤੋਂ ਸੀ ਡਬਲਯੂ ਸੀ ਮੈਂਬਰ ਨੇ, ਉਦੋਂ ਬਾਅਦ ਜਿੰਨੇ ਵੀ ਔਜਲਾ ਸਾਹਿਬ ਨੇ, ਹੋਰ ਨੇ, ਅਮਰ, ਜਿੰਨੇ ਵੀ ਨੇ ਚੰਡੀਗੜ੍ਹ ਤੋਂ ਲੈ ਕੇ, ਇਹ ਸਾਰੇ ਇਹਨਾਂ ਦੇ ਐਮਪੀ ਨੇ। ਜੇ ਇਹ ਮੰਨਦੇ ਆ ਵੀ ਵੋਟ ਚੋਰੀ ਹੋਇਆ ਵਾਕਈ, ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਜਦੋਂ ਇਹ ਤੁਹਾਡੇ ਕੋਲ ਫਾਰਮ ਭਰਾਉਣ ਨੂੰ ਆਉਣਗੇ, ਇਹਨਾਂ ਨੂੰ ਇਹ ਪੁੱਛਿਓ ਵੀ ਵੋਟ ਚੋਰੀ ਕਿਵੇਂ ਹੋਈ। ਜੇ ਵੋਟ ਚੋਰੀ ਹੋਈ ਤਾਂ ਤੁਸੀਂ ਐਮਪੀ ਕਿਵੇਂ ਬਣੇ ਹੋਏ ਹੋ ਜੀ? ਜੇ ਇਲੈਕਸ਼ਨ ਜੀ ਇਹ ਗਲਤ ਇਲੈਕਸ਼ਨ ਆ ਤੇ ਜਨਾਬੇ ਆਲੀ ਪਹਿਲਾਂ ਇਹਨਾਂ ਦੇ ਅਸਤੀਫੇ ਲਓ, ਇਹ ਅਸਤੀਫੇ ਦੇਣ, ਕੋਰਟ 'ਚ ਚਲੇ ਜਾਣ, ਕੋਰਟ 'ਚ ਜਾ ਕੇ ਦੇ ਦੇਣ ਵੀ ਆਹ ਅਸਤੀਫੇ ਦਿੰਦੇ ਆ ਜੀ। ਇਹ ਕਹਿਣ ਸੁਪਰੀਮ ਕੋਰਟ ਨੂੰ ਜਾਂ ਹਾਈ ਕੋਰਟ ਨੂੰ ਜਾ ਕੇ ਵੀ ਤੁਸੀਂ ਆਪਣੀ ਦੇਖ ਦੇਖ ਰੇਖ 'ਚ ਜੀ ਆ ਪਹਿਲਾਂ ਪੰਜਾਬ ਦਾ ਹੀ ਇੱਕ ਨਮੂਨੇ ਦੇ ਤੌਰ ਤੇ ਅਸੀਂ ਐਮਪੀ ਬਣੇ ਆ, ਪਰ ਅਸੀਂ ਕਹਿੰਦੇ ਆ ਵੋਟ ਚੋਰੀ ਹੋਈ ਆ, ਅਸੀਂ ਸਾਈਨ ਕਰਾ ਰਹੇ ਆ ਤੇ ਅਸੀਂ ਤਾਂ ਪਰ ਜਿੱਤੇ ਅਸੀਂ ਹੋਏ ਆ, ਇਸ ਕਰਕੇ ਜੀ ਇਹ ਵੋਟ ਚੋਰੀ ਕਰਕੇ ਅਸੀਂ ਜਿੱਤੇ ਆ, ਇਲੈਕਸ਼ਨ ਦੁਬਾਰਾ ਕਰਾ ਦਿਓ, ਲੱਗ ਜੂਗਾ ਪਤਾ ਫਿਰ। ਇਸ ਕਰਕੇ ਇਦੋਂ ਵੀ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਆ ਵੀ ਜੋ ਕਹਿਤਾ ਉੱਤੋਂ ਰਾਹੁਲ ਗਾਂਧੀ ਨੇ ਉਹ ਕਰਨ ਲੱਗ ਜਾਓ। ਉਹ ਸਾਰੇ ਐਮਪੀ ਤਾਂ ਆਮ ਆਦਮੀ ਤੇ ਕਾਂਗਰਸ ਦੇ ਤੁਸੀਂ ਹੋ, ਤੇ ਵੋਟ ਚੋਰੀ ਕਿੱਥੋਂ ਹੋ ਗਈ? ਜੇ ਵੋਟ ਚੋਰੀ ਹੋਈ ਹੁੰਦੀ ਤਾਂ ਸਾਰੇ ਤੇਰਾਂ ਦੇ ਤੇਰਾਂ ਫਿਰ ਬੀਜੇਪੀ ਦੇ ਐਮਪੀ ਨਾ ਹੁੰਦੇ, ਤੁਸੀਂ ਕਿੱਥੋਂ ਹੁੰਦੇ ਫਿਰ? ਇਸ ਕਰਕੇ ਇਹ ਆਪਣੇ ਆਪ ਹੀ ਤਮਾਸ਼ਾ ਬਣੇ ਹੋਏ ਆ। ਜਿਵੇਂ ਕੱਲ ਰਾਹੁਲ ਗਾਂਧੀ ਕਹੀ ਜਾਂਦਾ ਸੀ ਮੋਟਰਸਾਈਕਲ ਗੱਡੀ, ਗੱਡੀ ਮੋਟਰਸਾਈਕਲ, ਉਹ ਇਸੇ ਕਰਕੇ ਉਹਦੇ ਮਗਰ ਲੱਗ ਕੇ ਸਾਰੇ ਉਹ ਜਿਹੇ।
ਤੈਅ ਕਰੇ। ਉਹਨਾਂ ਦਾ ਕੋਈ ਲੀਡਰ ਕਹਿੰਦਾ ਕਿ ਮੈਂ ਇਸ ਗੱਲ ਦੇ ਹੱਕ 'ਚ ਹਾਂ ਕਿ ਅਕਾਲੀ ਦਲ ਨਾਲ ਗੱਠਜੋੜ ਹੋਣਾ ਚਾਹੀਦਾ। ਕਦੀ ਕੈਪਟਨ ਅਮਰਿੰਦਰ ਹੋਣੀ ਕਹਿੰਦੇ ਆ, ਕਦੀ ਸੁਨੀਲ ਜਾਖੜ ਜੀ ਕਹਿੰਦੇ ਆ ਕਿ ਅਕਾਲੀ ਦਲ, ਸੁਨੀਲ ਜਾਖੜ ਜੀ ਤਾਂ ਗੱਲ ਹੀ ਅਕਾਲੀ ਦਲ ਦੀ ਕਰਦੇ ਆ। ਇਸ ਕਰਕੇ ਪਹਿਲਾਂ ਤੇ ਰਵਨੀਤ ਬਿੱਟੂ ਜੀ ਨੂੰ ਬੇਨਤੀ ਹੈ ਕਿ ਆਪਣੇ ਪਾਰਟੀ ਦੇ ਲੀਡਰਾਂ ਨਾਲ ਸਲਾਹ ਕਰ ਲਓ, ਆਪਣੀ ਪਾਰਟੀ ਦੀ ਲਾਈਨ ਜਿਹੜੀ ਹੈ, ਇੱਕ ਲਾਈਨ ਜਿਹੜੀ ਹੈ ਉਹ ਅਖਤਿਆਰ ਕਰੋ। ਤੁਸੀਂ ਤੁਸੀਂ ਲੋਕਾਂ ਨੇ, ਬੀਜੇਪੀ ਨੇ ਜਾਣਾ ਅਖੀਰ ਇਹਨਾਂ ਦੇ ਨਾਲ ਹੀ ਹੈ, ਤੁਹਾਡੀ ਇਹਨਾਂ ਤੋਂ ਬਿਨਾਂ ਗਤੀ ਨਹੀਂ ਹੈ ਨਾ, ਕਿਉਂਕਿ ਨਾ ਬੀਜੇਪੀ ਦੇ ਪੱਲੇ ਕੁਛ ਹੈ, ਨਾ ਅਕਾਲੀ ਦਲ ਦੇ ਪੱਲੇ ਕੁਛ ਹੈ। ਜੇ ਇਹ ਰਲ ਕੇ ਕੋਸ਼ਿਸ਼ ਕਰਨਗੇ ਤਾਂ ਭਾਵੇਂ ਕਿਤੇ ਉਹ ਦਸ ਵੀਹ ਗ੍ਰਾਮ ਕਿਤੇ ਉਹ ਕੁਛ ਇਹਨਾਂ ਨੂੰ ਦਾਣੇ ਮਿਲ ਜਾਣ, ਪਰ ਉਹਦਾ ਦੋਵਾਂ ਦੇ ਪੱਲੇ ਕੁਛ ਨਹੀਂਗਾ। ਇਸ ਕਰਕੇ ਬਿੱਟੂ ਨੂੰ ਮੇਰੀ ਬੇਨਤੀ ਆ ਕਿ ਆਪਣੀ ਪਾਰਟੀ ਦੀ ਪੋਲੀਟੀਕਲ ਲਾਈਨ ਜਿਹੜੀ ਆ ਪੰਜਾਬ ਦੇ ਪ੍ਰਤੀ ਉਹ ਕਲੀਅਰ ਕਰੋ ਕਿ ਤੁਸੀਂ ਅਕਾਲੀ ਦਲ ਨਾਲ ਗੱਠਜੋੜ ਕਰਦੇ ਜੋ ਕਿ ਨਹੀਂ ਕਰਦੇ। ਬਿੱਟੂ ਨੂੰ ਮੇਰੀ ਬੇਨਤੀ ਆ ਕਿ ਉਹ ਦੱਸੇ ਕਿ ਉਹ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਜੀ ਦੇ ਬਿਆਨ ਨਾਲ ਸਹਿਮਤ ਨੇ ਕਿ ਨਹੀਂ ਸਹਿਮਤ, ਕਿਉਂਕਿ ਜਾਖੜ ਸਾਹਿਬ ਓਪਨ ਕਹਿ ਚੁੱਕੇ ਬਾਰ-ਬਾਰ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਚਾਹੀਦਾ, ਕੈਪਟਨ ਅਮਰਿੰਦਰ ਕਹਿ ਚੁੱਕੇ ਆ ਕਿ ਗੱਠਜੋੜ ਕਰਨਾ ਚਾਹੀਦਾ। ਸੋ ਮੈਨੂੰ ਨਹੀਂ ਪਤਾ ਕਿ ਰਵਨੀਤ ਬਿੱਟੂ ਜੀ ਕਿਸ ਹਸੀਅਤ ਦੇ ਵਿੱਚ ਇਹ ਬਿਆਨ ਦੇ ਰਹੇ ਆ, ਕਿਉਂਕਿ ਜਦੋਂ ਉਹਨਾਂ ਦਾ ਪਾਰਟੀ ਦਾ ਪ੍ਰਧਾਨ ਪੰਜਾਬ ਦਾ ਉਹ ਸੁਨੀਲ ਜਾਖੜ ਆ, ਉਹ ਇਹ ਬਿਆਨ ਦੇ ਰਿਹਾ ਕਿ ਅਕਾਲੀ ਦਲ ਬਾਦਲ ਨਾਲ ਜਿਹੜਾ ਉਹ ਗੱਠਜੋੜ ਹੋਣਾ ਚਾਹੀਦਾ। ਸੋ ਮੈਂ ਸਮਝਦਾ ਕਿ ਇਹ ਬਿੱਟੂ ਹੋਣਾਂ ਨੂੰ ਪਹਿਲਾਂ ਆਪਣੀ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਨਾਲ ਗੱਲ ਕਰਕੇ ਪੰਜਾਬ ਦੇ ਬਾਰੇ ਚ ਲਾਈਨ ਕਲੀਅਰ ਕਰਨੀ ਚਾਹੀਦੀ।
ਲੱਗਦਾ ਹੈ ਕਿ ਬੇੜਾ ਕੋਈ
ਦੇਖੋ ਜੀ, ਬੇੜਾ ਤੇ ਉਹਨਾਂ ਦਾ ਪਾਰ ਨਹੀਂ ਹੋਣਾ, ਆਲਰੇਡੀ ਡੁੱਬੇ ਆ ਉਹ, ਖਤਮ ਹੋ ਗਏ ਪੰਜਾਬ ਦੇ ਲੋਕਾਂ ਨੂੰ। ਉਹਨੇ ਤੁਸੀਂ ਵੇਖਿਆ ਕਿ ਬੀਜੇਪੀ ਨੇ ਕਿੰਨੇ ਡਰਾਮੇ ਕੀਤੇ ਹੜ੍ਹਾਂ ਦੇ ਵਿੱਚ। ਜਿੰਨੇ ਵਿਹਲੇ ਵਜ਼ੀਰ ਸੀਗੇ ਉਹ ਸਾਰੇ ਪੰਜਾਬ 'ਚ ਭੇਜੇ ਉਹਨਾਂ ਨੇ, ਜਿਨ੍ਹਾਂ ਕੋਲ ਕੋਈ ਕੰਮ ਨਹੀਂ। ਸੋਲਾਂ ਸੌ ਕਰੋੜ ਰੁਪਇਆ ਕਹਿ ਕੇ ਗਏ ਮੋਦੀ ਜੀ, ਇੱਕ ਪੈਸਾ ਨਹੀਂ ਮਿਲਿਆ, ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਕਿਸਾਨ ਮੋਰਚਾ ਲੱਗਾ ਸੀ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ। ਉਹ ਇਹ ਨਾ ਸਮਝਣ ਕਿ ਪੰਜਾਬ ਦੇ ਲੋਕ ਭੁੱਲ ਗਏ ਆ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਨਾ ਤੇ ਬੀਜੇਪੀ ਦੇ ਪੱਲੇ ਕੁਝ ਪੈਣਾ ਤੇ ਪੰਜਾਬ ਦੇ ਲੋਕ ਸਭ ਜਾਣਦੇ ਆ ਕਿ ਬੇਅਦਬੀ ਪੰਜਾਬ ਦੇ ਵਿੱਚ ਕਿਹੜੀ ਸਰਕਾਰ ਨੇ ਕਰਾਈ, ਕਿਹੜਾ ਉਦੋਂ ਡਿਪਟੀ ਸੀਐਮ ਸੀ ਤੇ ਕਿਹੜਾ ਸੀਐਮ ਸੀਗਾ, ਕੋਟਕਪੂਰੇ 'ਚ ਗੋਲੀ ਕਿਹਨੇ ਚਲਾਈ, ਹਰ ਬੰਦੇ ਨੂੰ ਪਤਾ ਕਿ ਅਕਾਲੀ ਦਲ ਨੇ ਜੋ ਪੰਜਾਬ 'ਚ ਕੀਤਾ ਕੱਲੇ ਕੱਲੇ ਬੱਚੇ ਨੂੰ ਪਤਾ। ਇਸ ਕਰਕੇ ਦੋਵੇਂ ਧਿਰਾਂ ਡੁੱਬੀਆਂ ਪਈਆਂ ਤੇ ਡੁੱਬੀਆਂ ਰਹਿਣਗੀਆਂ। ਇਹ ਇਕੱਠੇ ਹੋ ਜਾਣ ਤਾਂ ਵੀ, ਨਾ ਇਕੱਠੇ ਹੋ ਜਾਣ ਤਾਂ ਵੀ ਸਾਨੂੰ ਕੋਈ ਅਸਰ ਨਹੀਂ। ਆਮ ਆਦਮੀ ਪਾਰਟੀ ਸਤਾਈ 'ਚ ਆਪਣੀ ਸਰਕਾਰ ਜਿਹੜੀ ਆ ਉਹ ਬਣਾਊ।
ਪਰ ਕਮਾਲ ਦੀ ਗੱਲ ਇਹ ਹੈ ਕਿ ਗਰੇਵਾਲ ਸਾਹਿਬ ਦੇ ਕਹਿਣ ਮੁਤਾਬਕ ਕਿ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਵਿਰੋਧੀਆਂ ਤੇ ਤੂੰ ਤੂੰ ਮੈਂ ਮੈਂ ਕਰਨ ਦਾ ਕੋਈ ਮੌਕਾ ਨਹੀਂ ਛੱਡਦੇ, ਹੁਣ ਤਾਂ ਮਿਆਰ ਮੁੱਖ ਮੰਤਰੀ ਦੀ ਚੇਅਰ ਦਾ ਇੰਨਾ ਨੀਚੇ ਲਿਆਏ ਨੇ ਕਿ ਜਰਨਲਿਸਟਾਂ ਦੇ ਉੱਤੇ ਪਰਸੋਂ ਫਰਸਟ੍ਰੇਸ਼ਨ ਚ ਆ ਕੇ ਜਰਨਲਿਸਟ ਬਾਰੇ ਜੋ ਕੁਝ ਮੁੱਖ ਮੰਤਰੀ ਨੇ ਬੋਲਿਆ, ਉਹ ਦਿਖਾਉਂਦਾ ਕਿ ਫਰਸਟ੍ਰੇਸ਼ਨ, ਸਰਕਾਰ ਕਿੰਨੀ ਅਨਪਪੂਲਰ ਹੈ, ਵਿਰੋਧ ਕਿੰਨਾ ਜ਼ਿਆਦਾ ਹੈ। ਇਹ ਸਾਰੀਆਂ ਚੀਜ਼ਾਂ ਕਾਰਨ ਬਣ ਰਹੀਆਂ ਨੇ ਕਿ ਮੁੱਖ ਮੰਤਰੀ ਨੂੰ ਹੁਣ ਇਸ ਮਿਆਰ ਤੇ ਗਿਰ ਕੇ ਬਿਆਨਬਾਜ਼ੀ ਕਰਨੀ ਪਈ। ਸਵਾਲ ਇਹ ਖੜਾ ਹੁੰਦਾ ਕਿ ਜਿਹੜਾ ਪਿਛਲੇ ਦਿਨੀ ਜਿਹੜਾ ਇੱਕ ਬੈਟਿੰਗ ਸਕੈਮ ਹੈ, ਸੱਟੇ ਦਾ ਸਕੈਮ ਜਿਹੜਾ ਕਿ ਸਾਹਮਣੇ ਆਇਆ, ਜਿਹਦੇ ਚ ਚੰਡੀਗੜ੍ਹ ਦੇ ਚੁਤਾਲੀ ਸੈਕਟਰ ਦਾ ਰਿੰਕੂ ਨਾਮ ਦਾ ਬੰਦਾ ਫੜਿਆ ਗਿਆ ਔਰ ਇਹ ਚੰਡੀਗੜ੍ਹ ਤੋਂ ਇਲਾਵਾ ਦੇਸ਼ ਦੇ ਵਿੱਚ ਸੱਤਰ ਥਾਵਾਂ ਤੇ ਇਹ ਸਾਰਾ ਕੁਝ ਚੱਲ ਰਿਹਾ ਸੀ ਔਰ ਅਲੱਗ-ਅਲੱਗ ਲੋਕੇਸ਼ਨਸ ਤੇ ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਰੇਡਾਂ ਹੋਈਆਂ। ਪਟਿਆਲੇ ਦੇ ਵਿੱਚ ਵੀ ਇਹਨੂੰ ਲੈ ਕੇ ਇੱਕ ਰੇਡ ਹੋਈ ਹੈ ਤੇ ਜਿੱਥੋਂ ਲੱਖਾਂ ਦਾ ਜਿਹੜਾ ਨਕਦੀ ਹੈ ਉਹ ਬਰਾਮਦ ਹੋਇਆ ਤੇ ਹੁਣ ਅਖਬਾਰਾਂ ਦੇ ਵਿੱਚ ਸਿੱਧਾ ਲਿਖਿਆ ਜਾ ਰਿਹਾ, ਜਿੱਦਾਂ ਇਹ ਵੀ ਆ ਰਿਹਾ ਕਿ ਜੀ ਪੰਜਾਬ ਦੇ ਪੁਲਿਸ ਦੇ ਦਸ ਐਸੇ ਟੌਪ ਦੇ ਆਈਪੀਐਸ ਅਫਸਰ ਹੈ ਜਿਨ੍ਹਾਂ ਦੀ ਮਿਲੀ ਭੁਗਤ ਇਸ ਸਕੈਮ ਦੇ ਵਿੱਚ ਸੀ, ਜਿਨ੍ਹਾਂ 'ਚ ਮੋਹਾਲੀ ਦੇ ਕੋਈ ਸਾਬਕਾ ਜਿਹੜੇ ਰਹਿ ਕੇ ਗਏ ਨੇ ਐਸਐਸਪੀ, ਉਹਨਾਂ ਦਾ ਵੀ ਨਾਮ ਆ ਰਿਹਾ। ਸੋ ਜਿਹੜਾ ਪਟਿਆਲੇ 'ਚ ਪੈਸਾ ਫੜਿਆ ਗਿਆ, ਪਟਿਆਲੇ ਦੇ ਵਿੱਚ ਵੀ ਤਿੰਨ ਪੁਲਿਸ ਅਫਸਰ ਨੇ ਜਿਹੜੇ ਵੱਡੇ ਪੁਲਿਸ ਅਫਸਰ, ਤਿੰਨ ਵੱਡੇ ਪੁਲਿਸ ਅਫਸਰਾਂ ਦੀ ਇਨਵੋਲਵਮੈਂਟ। ਹੁਣ ਸਵਾਲ ਇਹ ਉੱਠਦਾ ਵੀ ਪਟਿਆਲੇ ਦੇ ਸਭ ਤੋਂ ਵੱਡੇ ਪੁਲਿਸ ਅਫਸਰ ਕੌਣ ਨੇ? ਵਰੁਣ ਸ਼ਰਮਾ ਜੀ ਸਭ ਤੋਂ ਸਰਕਾਰ ਦੇ ਚਹੇਤੇ ਨੇ ਔਰ ਇਸ ਲੈਵਲ ਤੇ ਚਹੇਤੇ ਨੇ ਕਿ ਜਿੱਦਣ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਨਾਭਾ ਜੇਲ੍ਹ ਦੇ ਬਾਹਰ ਆ ਕੇ ਉਹਨਾਂ ਵੱਲੋਂ ਕੀਤੀ ਜਾ ਰਹੀਆਂ ਵਧੀਕੀਆਂ ਦੀ ਗੱਲ ਕੀਤੀ ਤਾਂ ਸਰਕਾਰ ਦੇ ਮੰਤਰੀ, ਸਾਬਕਾ ਮੰਤਰੀ ਡਿਫੈਂਡ ਕਰਨ ਦੇ ਲਈ ਆਏ।
ਹੁਣ ਜ਼ਿੰਮੇਵਾਰੀ ਵਰੁਣ ਸ਼ਰਮਾ ਜੀ ਤੇ ਵੱਡੀ ਹੈ ਕਿ ਉਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਜਿਹੜੀ ਪਟਿਆਲੇ ਇਨਕਮ ਟੈਕਸ ਡਿਪਾਰਟਮੈਂਟ ਦੀ ਰੇਡ ਹੋਈ ਹੈ, ਜਿਹ 'ਚ ਲੱਖਾਂ ਰੁਪਈਆ ਫੜਿਆ ਗਿਆ ਹੈ, ਜਿਹ 'ਚ ਦੱਸਿਆ ਜਾ ਰਿਹਾ ਕਿ ਤਿੰਨ ਪੁਲਿਸ ਦੇ ਸੀਨੀਅਰ ਅਫੀਸ਼ੀਅਲ ਹੈ, ਉਹ ਅਫੀਸ਼ੀਅਲ ਦੇ ਨਾਮ ਉੱਥੋਂ ਦੇ ਐਸਐਸਪੀ ਨੂੰ ਦੱਸਣੇ ਚਾਹੀਦੇ ਨੇ, ਕਿਉਂਕਿ ਅਗਰ ਅੱਜ ਐਸਐਸਪੀ ਉਹ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨਗੇ ਤਾਂ ਉਂਗਲ ਐਸਐਸਪੀ ਕੰਨੀ ਜਾਊਗੀ ਕਿ ਕਿਉਂ ਬਚਾ ਰਹੇ ਨੇ, ਉਹ ਅਫਸਰਾਂ ਨੂੰ ਬਚਾ ਰਹੇ ਨੇ ਕਿ ਆਪਣੇ ਆਪ ਨੂੰ ਬਚਾ ਰਹੇ ਨੇ। ਔਰ ਦੂਜੀ ਗੱਲ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਪੰਜਾਬ ਦੀ ਸਰਕਾਰ ਦੀ, ਜਿਹੜੇ ਕਹਿੰਦੇ ਸੀ ਜੀ ਅਸੀਂ ਕਰਪਸ਼ਨ ਦੇ ਅਗੇਂਸਟ ਆਏ ਹਾਂ, ਔਰ ਲੋਕਾਂ ਨੇ ਦੇਖਿਆ ਕਿ ਚਾਰ ਸਾਲ ਦੇ ਵਿੱਚ ਪੰਜਾਬ ਦੇ ਸਿਰ ਤੇ ਕਰਜ਼ਾ ਉਹ ਚੜ੍ਹਦਾ ਗਿਆ, ਅੱਜ ਚਾਰ ਲੱਖ ਕਰੋੜ ਦੇ ਕਰੀਬ ਪਹੁੰਚ ਗਿਆ। ਤੇ ਸਾਡੇ ਮੁੱਖ ਮੰਤਰੀ ਕੀ ਕਹਿੰਦੇ ਨੇ? ਕਹਿੰਦੇ ਜੀ ਸਿੰਗਰ ਵੀ ਤਾਂ ਲੈ ਕੇ ਆਉਂਦੇ ਨੇ ਆਪਣੀ ਮਨਮਰਜ਼ੀ ਦੀ ਸਾਊਂਡ। ਮੁੱਖ ਮੰਤਰੀ ਸਾਹਿਬ, ਸਿੰਗਰ ਤਾਂ ਇੱਕ ਕਿੱਤਾ ਹੈ, ਉਹ ਤਾਂ ਮੰਨ ਲਓ ਬਿਜ਼ਨਸ ਕਰਦਾ, ਜੇ ਕਿਸੇ ਦੀ ਵਿੱਤ ਹੈ ਉਹਨੇ ਆਪਣੇ ਖੁਸ਼ੀ ਦੇ ਫੰਕਸ਼ਨ ਤੇ ਬੁਲਾਉਣਾ, ਉਹ ਪੈਸੇ ਦੇ ਕੇ ਜਿੰਨੇ ਪੈਸੇ ਨੇ ਬੁਲਾ ਲੂ। ਕੀ ਸਰਕਾਰਾਂ ਵਪਾਰ ਕਰਦੀਆਂ ਨੇ? ਤੇ ਮੁੱਖ ਮੰਤਰੀ ਮੰਨ ਗਏ ਨੇ ਕਿ ਸਰਕਾਰ ਵਪਾਰ ਕਰਦੀ ਹੈ। ਸੋ ਇਹ ਤਾਂ ਫਿਰ ਸਪਸ਼ਟ ਹੋ ਗਿਆ ਕਿ ਦਿੱਲੀ ਕੋਲੇ ਦਸਤਖਤ ਕਰਕੇ ਪੰਜਾਬ ਗਿਰਵੀ ਰੱਖਤਾ, ਹੁਣ ਦਿੱਲੀ ਤੋਂ ਵਪਾਰ ਚੱਲਦਾ ਹੈ, ਕਰਜ਼ਾ ਸੂਬੇ ਤੇ ਚੜ੍ਹ ਰਿਹਾ ਹੈ, ਬਾਰਾਂ ਹਜ਼ਾਰ ਕਰੋੜ ਆਪਦਾ ਦਾ ਪੈਸਾ ਖਾ ਗਏ ਤੇ ਦਿੱਲੀਓਂ ਫੈਸਲੇ ਹੁੰਦੇ ਨੇ, ਦਿੱਲੀਓਂ ਕੁਰਸੀਆਂ, ਸਾਊਂਡ, ਪਤਾ ਨਹੀਂ ਕੀ ਕੀ ਦਿੱਲੀਓਂ ਚੱਲ ਰਿਹਾ, ਸਾਰਾ ਪੰਜਾਬ ਲੁੱਟ ਕੇ ਦਿੱਲੀ ਪਹੁੰਚ ਗਿਆ। ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਇਹ ਦੱਸਣ ਕਿ ਸੱਟੇ ਦੇ ਇਹ ਕਾਰੋਬਾਰ ਦੇ ਵਿੱਚ ਕਿਹੜੇ ਉਹ ਅਫਸਰ ਨੇ, ਕਿਉਂਕਿ ਇਨਕਮ ਟੈਕਸ ਡਿਪਾਰਟਮੈਂਟ ਤੋਂ ਬੜਾ ਮੈਂ ਕੈਟਾਗਰੀ ਕਹਿ ਦਿੰਦਾ ਕਿ ਲੁਕਿਆ ਤਾਂ ਰਹਿਣਾ ਨਹੀਂ, ਇਹ ਤਾਂ ਸਾਹਮਣੇ ਆ ਜਾਣਾ। ਹੋਰ ਦਸ ਦਿਨਾਂ ਨੂੰ ਉਹ ਨਾਮ ਸਾਹਮਣੇ ਆ ਜਾਣੇ ਨੇ। ਫੇਰ ਸਵਾਲ ਇਹ ਵੱਡਾ ਉੱਠੂ ਕਿ ਅੱਜ ਤੱਕ ਪੰਜਾਬ ਦੀ ਸਰਕਾਰ ਨੇ ਚੁੱਪੀ ਕਿਉਂ ਸਾਧੀ? ਕਿਉਂਕਿ ਆਪਾਂ ਸਾਰਾ ਦਿਨ ਮੁੱਖ ਮੰਤਰੀ ਸਾਹਿਬ ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ, ਇਹ ਤੋਂ ਬਿਨਾਂ ਤਾਂ ਕਰਦੇ ਨਹੀਂ ਕੁਝ, ਕਿਉਂਕਿ ਅਕਾਲੀ ਦਲ ਲੋਕਾਂ ਦੇ ਵਿੱਚ ਹੁਣ ਬਹੁਤ ਹਰਮਨ ਪਿਆਰਾ ਹੋ ਕੇ ਉੱਭਰ ਰਿਹਾ ਹੈ। ਮੁੱਖ ਮੰਤਰੀ ਸਾਹਿਬ ਨੂੰ ਉਹਦੀ ਚਿੰਤਾ ਵੀ ਹੈ, ਫਰਸਟ੍ਰੇਸ਼ਨ ਵੀ ਹੈ, ਸਾਰਾ ਦਿਨ ਇੱਕੋ ਰੱਟ ਫੜੀ ਹੈ ਕਿ ਜੀ ਸੁਖਬੀਰ ਬਾਦਲ। ਮਤਲਬ ਮੈਂ ਯਾਦ ਕਰਾਉਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਦੋ ਹਜ਼ਾਰ ਅੱਠ ਦੇ ਵਿੱਚ ਆਹੀ ਮਾਈਕ ਸੀ, ਆਹੀ ਭਗਵੰਤ ਮਾਨ ਸੀ, ਕਬੱਡੀ ਦਾ ਕੱਪ ਸੀ, ਉਦੋਂ ਵੀ ਸੁਖਬੀਰ ਜੀ, ਸੁਖਬੀਰ ਜੀ, ਸੁਖਬੀਰ ਜੀ। ਅੱਜ ਦੋ ਹਜ਼ਾਰ ਪੱਚੀ ਆ ਗਿਆ, ਅੱਜ ਵੀ ਸੁਖਬੀਰ ਜੀ, ਸੁਖਬੀਰ ਜੀ, ਸੁਖਬੀਰ ਜੀ। ਇਹ ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਪੱਚੀ ਦੇ ਵਿੱਚ ਆਪ ਜੀ ਐਮਪੀ ਰਹਿ ਲਏ, ਮੁੱਖ ਮੰਤਰੀ ਹੋ, ਪੰਜਾਬ ਨੂੰ ਕੀ ਦੇਣ ਹੈ, ਇਹ ਕਦੇ ਪੰਜਾਬ ਨੂੰ ਨਹੀਂ ਦੱਸਿਆ। ਸੋ ਇਹ ਅਫਸਰਾਂ ਦੇ ਨਾਮ ਜਨਤਕ ਕਰੋ। ਜੇ ਸਰਕਾਰ ਇਹਨਾਂ ਨੂੰ ਬਚਾ ਰਹੀ ਹੈ, ਸਰਕਾਰ ਦੀ ਮਿਲੀ ਭੁਗਤ ਹੈ, ਉਹ ਇਨਕਮ ਟੈਕਸ ਡਿਪਾਰਟਮੈਂਟ ਨੇ ਬਿਲਕੁਲ ਸਪਸ਼ਟ ਤੌਰ ਤੇ ਰੱਖ ਦੇਣਾ, ਕਿਉਂਕਿ ਬਾਈ ਨੇਮ ਇਹ ਕਹਿੰਦੇ ਅਫਸਰਾਂ ਨੂੰ ਨੋਟਿਸ ਜਾਰੀ ਹੋ ਜਾਣੇ ਨੇ ਔਰ ਅਫਸਰਾਂ ਦੇ ਨਾਮ ਵੀ ਫਿਰ ਸ਼੍ਰੋਮਣੀ ਅਕਾਲੀ ਦਲ ਜਨਤਕ ਕਰ ਦੂ। ਸੋ ਬਿਹਤਰ ਹੈ ਕਿ ਸਰਕਾਰ ਖੁਦ ਦੱਸ ਦੇ ਕਿ ਕਿਹੜੇ ਅਫਸਰ ਨੇ ਜਿਹੜੇ ਐਡੇ ਵੱਡੇ ਬੈਟਿੰਗ ਦੇ ਸਕੈਮ ਦੇ ਵਿੱਚ ਇਨਵੋਲਵ ਹੈ, ਕਿਉਂਕਿ ਅਫਸਰਾਂ ਤੇ ਜ਼ਿੰਮੇਵਾਰੀ ਹੈ ਪੁਲਿਸ ਤੇ ਲਾਅ ਐਂਡ ਆਰਡਰ ਦੀ, ਉਹ ਪੰਜਾਬ।